లై దేగੰਦਰ ਖੜਿਆ ਆ ਗਿਆ ਆ ਗਿਆ ਆ ਗਿਆ ਉਠੂ ਉ ਜਾਕਦਾ ਉਹ ਜਾਕਦਾ ਗੱਲਬਾਤ ਜੀ ਇਹ ਤਾਂ ਰੋ ਖੇਤਾਂ ਚੋਂ ਸੂਰ ਆਈ ਗੈਲ ਬੰਦੇ ਲੱਗੇ ਹੋਤੇ ਜੀ ਇਹ ਕੱਲਾ ਹੋ ਗਿਆ ਕੱਲਾ ਜਦੋਂ ਹੋਇਆ ਇਹ ਬੰਦਾ ਉਹ ਚਾਰ ਪਾਰ ਰਿਆ ਸੀ ਇਹਦੇ ਘਰਦਿਆਂ ਨੂੰ ਪਤਾ ਲੱਗਿਆ ਜਦੋਂ ਇਹਦੇ ਘਰਦੇ ਵੀ ਆ ਕੇ ਉਹਨਾਂ ਦੀਆਂ ਮਿੱ ਲੱਤਾਂ ਪਾੜਤੀਆਂ ਨੇ ਤੇ ਇਹ ਬੰਦੇ ਦੀ ਮਲੱਤਾਂ ਪਾੜਦੇ ਲਹੂ ਲਹਾਨ ਹੋ ਗਿਆ ਕੋਈ ਇਹਨਾਂ ਦੇ ਲਵੇ ਨਹੀਂ ਆਇਆ ਪਿੰਡ ਦਾ ਇਹ ਗੱਲ ਦਾ ਮਾਰਾ ਇੱਕ ਬੰਦਾ ਖੇਤ ਦੇ ਵਿੱਚ ਢਾਲਿਆ ਉਹਦੀਆਂ ਵੀ ਲੱਤਾਂ ਵਾਂਹ ਪਾੜ ਕੇ ਆਏ ਪਿੱਛੇ ਤੇ ਉਹ ਬੰਦੇ ਦਾ ਬਹੁਤ ਨੁਕਸਾਨ ਹੋ ਗਿਆ ਤਿੰਨ ਬੰਦਿਆਂ ਦਾ ਨੁਕਸਾਨ ਕਰਤੇ ਨੇ ਉਸ ਤੋਂ ਬਾਅਦ ਅੰਦਰ ਆ ਗਿਆ ਅੰਤਰਾਕਿਓ ਨੇ ਬਹੁਤ ਨੁਕਸਾਨ ਕਰਿਆ ਬਹੁਤ ਜਿਆਦੇ ਕੋਈ ਬੰਦਾ ਅੰਦਰ ਨਹੀਂ ਬੜਿਆ ਪਿੰਡ ਦਾ ਕੋਈ ਨਾਰਾ ਫੱਲੇ ਕੇ ਆਇਆ ਬੰਦਾ ਛੇ ਵੀ ਕੋਈ ਮਾਰਦੂ ਨੂੰ ਕੋਈ ਮੈਨੂੰ ਮਾਰ ਨਹੀਂ ਆਇਆ ਅਸੀਂ ਆਪ ਕੋ ਦਾ ਆਪਣਾ ਪਰਿਵਾਰ ਪੰਦਰ ਬੜਿਆ ਕੋਈ ਬੰਦਾ ਨਹੀਂ ਬੜਿਆ ਕਿਹਦੇ ਸੱਟਾਂ ਲੱਗੀਆਂ ਕਿੰਨੀਆਂ ਸੱਟਾਂ ਲੱਗੀਆਂ ਸੱਟਾਂ ਖਾਸੀਆਂ ਨੇ ਜੀ ਉਹਦੇ ਹਸਪਤਾਲ ਚ ਦਾਖਲਾਈ ਉਹ ਦੋ ਦੰਦੇ ਦਾਖਲਲੇ ਇਹ ਸੂਰ ਫਾ ਲਿਆ ਜੀ ਜੰਗਲਾਤ ਵਿਭਾਗ ਨੇ ਕੋਈ ਜਾਣਕਾਰੀ ਨਾ ਜੀ ਕਿਸੇ ਨੂੰ ਜੰਗਲਾਟ ਵਿਭਾਗ ਮੈਨੂੰ ਲਾ ਨਹੀਂ ਪਹੁੰਚਾ ਨਾ ਜੀ ਕੋਈ ਨਹੀਂ ਪਹੁੰਚਿਆ ਜੀ ਕੋਈ ਨਹੀਂ ਆਇਆ ਜੀ ਤਾਂ ਕਿਵੇਂ ਦੇਖ ਦੋ ਇਦਾਂ ਦੇ ਸੂਰ ਜਦੋਂ ਆਜ਼ਾਦ ਫਿਰਦੇ ਨੇ ਤਾਂ ਜਿਵੇਂ ਹੁਣ ਬਚਤ ਰਹਿ ਗਈ ਤਾਂ ਲੱਗਦਾ ਵੱਡਾ ਨੁਕਸਾਨ ਦੀ ਵੱਡੇ ਨੁਕਸਾਨ ਹੋ ਰਹੇ ਨੇ ਜੀ ਸੱਦੇ ਟੱਕਰ ਮਾਰਦੇ ਨੇ ਬੰਦੇ ਜੀ ਖੇਤਾਂ ਦੇ ਵਿੱਚ ਰਾਤ ਨੂੰ ਕੋਈ ਨੱਕਾ ਨਹੀਂ ਮੋੜਿਆ ਇਕੱ ਲੱਗਦਾ ਜੇਕਰ ਬੱਚੇ ਬਾਹਰ ਹੁੰਦੇ ਤਾਂ ਜੇ ਬੱਚੇ ਬਾਹਰ ਹੁੰਦੇ ਹੀ ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਂਦਾ ਜੱਜ ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਂਦਾ ਸੀ ਜੱਜ ਹਾਂਜੀ ਹਾਂ ਬੱਚਿਆਂ ਦਾ ਬਹੁਤ ਨੁਕਸਾਨ ਇਹ ਤਾਂ ਇੰਨਾ ਸ਼ੁਕਰ ਜੀ ਘਰੇ ਤੇ ਤਾਂ ਕਰਕੇ ਬਚਤ ਰਹੇਗੀ ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਇਹਨਾਂ ਦਾ ਜੱਜ ਇਹ ਜਿਵੇਂ ਇਕੱਲਾ ਬੰਦਾ ਸੀ ਬਾਹਰੇ ਇਹਦਾ ਲਵੇ ਘਰ ਦੇ ਤੇ ਤਾਂ ਕਰਕੇ ਸੁਣ ਲਿਆ ਇਹਨਾਂ ਨੇ ਆ ਗਏ ਕੋਈ ਬੰਦਾ ਹੋਰ ਨਹੀਂ ਆਇਆ ਉਰੇ ਫਿਰ ਪਿੰਡ ਇਧਰੋਂ ਦੀ ਆਇਆ ਉਹ ਪਰਦੀ ਫੇਰ ਕੇ ਰ ਆ ਪਾਇਆ ਸੁਖਵਿੰਦਰ ਸਿੰਘ ਜੀ ਸੁਖਵਿੰਦਰ ਜੀ ਕੀ ਮਾਮਲਾ ਕੀ ਵੈਸੀ ਤੁਹਾਡੇ ਸਹਤ ਹੇ ਮੈਂ ਮੋਟਰ ਤੋਂ ਪਾਣੀ ਲੈ ਕੇ ਆ ਰਿਹਾ ਸੀਗਾ ਆਪਣੇ ਘਰੇ ਜ਼ਿੰਮੇਦਾਰ ਦੇ ਗੇਟ ਖੋਲਿਆ ਨਾ ਇੱਕਦਮ ਜੰਗਲੀ ਸੂਰ ਆਇਆ ਉਹਨੇ ਫੇਟ ਮਾਰੀ ਕਹੀ ਮੇਰੇ ਹੱਥ 'ਚ ਸੀ ਉਹ ਕਹੀ ਗਿਰ ਗਈ ਤੇ ਮੈਂ ਕਹੀ ਦੇ ਉੱਪਰ ਗਿਰ ਗਿਆ ਮੇਰੇ ਉਰੇ ਸੱਟ ਲੱਗੀ ਤੇ ਉਹਨੇ ਪੈਰ ਤੇ ਗੰਦੀ ਮਾਰ ਲਈ ਜੀ ਨਾ ਨਾ ਘਰੋਂ ਆ ਗਿਆ ਉਹ ਪਿੱਛੋਂ ਜਗਾ ਸੀ ਨਾ ਬਾੜੀ ਲੱਗੀ ਹੋਈ ਆ ਪਿੱਛੇ ਉਧਰੋਂ ਕਿ ਤੱਕ ਖੇਤਾ ਜੋ ਘਰੇ ਵੜ ਗਏ ਸੀ ਮੈਂ ਆਪਣਾ ਨਾਰਮਲ ਜਿਵੇਂ ਚਾਹ ਪਾਣੀ ਲੈਣੇ ਜਾਣਾ ਹੁੰਦਾ ਹੀ ਉਹ ਲੈਣ ਗਿਆ ਸੀਗਾ ਪਾਣੀ ਪੁਣੀ ਲਗਾ ਕੇ ਉਹਨੇ ਅੱਗੇ ਬਸ ਫੇਟ ਮਾਰੀ ਉਹੇ ਕੋਤਵਰੀ 6 8 10 ਬੰਦੇ ਉਹ ਟੈਕਨੀਕ ਹੈ ਤੇ ਘਰੇ ਵੀ ਸੁਪਰੇ ਵੀ ਕੋਈ ਜਵਾਬ ਨਹੀਂ ਹੈਗਾ ਕਿ ਬੱਚਾ ਨਹੀਂ ਹੈਗਾ ਕਿ ਬੱਚਾ ਬਜ਼ੁਰਗਾਂ ਨੂੰ ਯਾਤਨੀ ਕਰ ਰਿਹਾ ਹੈ। ਹੁਣ ਬੰਨ ਨੂੰ ਪਤਾ ਲੱਗਿਆ ਫਤਿਗੜ ਪਾਸੇ ਤੋਂ ਪੇਸ਼ੈਂਟ ਆਏ ਨੇ ਸਾਡੇ ਕੋਲ 8 ਪੇਸ਼ੈਂਟ ਆਏ ਨੇ ਟੋਟਲ ਉਹ ਕੋਈ ਕਹਿੰਦੇ ਜੰਗਲੀ ਸੂਰ ਨੇ ਹਮਲਾ ਕੀਤਾ ਸੀਗਾ ਮਤਲਬ ਸਾਰਿਆਂ ਤੇ ਕੁਝ ਫੈਮਿਲੀ ਮੈਂਬਰਸ ਇੱਕ ਪਰਿਵਾਰ ਦੇ ਨੇ ਕੁਝ ਹੋਰ ਦੇ ਨੇ ਮਿਲੂ ਸਾਰਿਆਂ ਨੂੰ ਅਸੀਂ ਨੇ ਟ੍ਰੀਟਮੈਂਟ ਕਰਤਾ ਜਿੰਨਾ ਜੋ ਇਮੂਨੋਗਲੋਬਲਿਨਸ ਵਗੈਰਾ ਜਿਹੜੇ ਹੁੰਦੇ ਨੇ ਰੇਬੀਜ਼ ਦੇ ਜਿਹੜੇ ਇੰਜੈਕਸ਼ਨ ਹੁੰਦੇ ਨੇ ਉਹਨਾਂ ਨੂੰ ਦਸ ਤੱਕ ਸਾਰਾ ਕੁਝ ਸ਼ਡਿਊਲ ਪੂਰਾ ਕਰਤਾ ਸਭ ਦੀ ਡਰੈਸਿੰਗ ਵਗੈਰਾ ਕਰ ਦਿੱਤੀ ਗਈ ਹੈ ਸਾਰਾ ਉਹਨਾਂ ਦਾ ਇਲਾਜ ਹੋ ਗਿਆ ਕਾਫੀ ਜ਼ਿਆਦਾ ਨਹੀਂ ਪਰ ਐਵੇਂ ਵੀ ਕੋਈ ਜਾਣੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ ਸਭ ਦੇ ਲੱਤਾਂ ਪੈਰਾਂ ਤੇ ਜਿਆਦੇ ਛੱਟਾਂ ਨੇ ਜੇ ਕੋਈ ਉੱਪਰ ਪੇਟ ਕੂੜ ਤੇ ਛਾਤੀ ਤੇ ਹੁੰਦੀ ਤਾਂ ਜਿਆਦਾ ਖਤਰੇ ਵਾਲਾ ਕੰਮ ਹੋ ਸਕਦਾ ਸੀ නෙසර රීර ීෂාට කොළ දෙින්නවෝ හැගෑ සමදා නැන්නනාක අසින රේට ඒ මට ඉතම සිික කොයි ගල්ල නක.